ਸਕੂਲ اور ਸਾਰੇ ਇਲਾਕੇ ਲਈ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ ਕਿ ਅੱਜ ਆਮਨੇ ਸਾਹਮਣੇ ਅੱਜ ਤੱਕ ਜਿਹਨੂੰ ਸੀਬੀਆਈ ਸੀਬੀਆ ਇਨਫੋਟੈਕ ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕੀਤਾ ਔਰ ਜਿਸ ਵਧੀਆ ਤਰੀਕੇ ਦੇ ਨਾਲ ਅੱਜ ਇਹਦਾ ਦਾ ਸਟੇਟ ਲੈਵਲ ਕਿਦਾਂ ਪੰਗੜਾ ਕੱਪ ਹੈ ਉਹਦਾ ਲੋਗੋ ਜਿਹੜਾ ਅੱਜ ਲਾਂਚ ਕੀਤਾ ਗਿਆ ਮੈਂ ਇਸ ਮੌਕੇ ਦੇ ਉੱਪਰ ਅੱਜ ਤੱਕ ਅੰਮ੍ਰੇ ਸਾਹਮਣੇ ਆਰਗੇਨਾਈਜੇਸ਼ਨ ਨੂੰ ਮੁਬਾਰਕ ਦਿੰਦਾ ਔਰ ਧੰਨਵਾਦ ਕਰਦਾ ਸੀਬੀਆ ਇਨਫੋਡੈਕ ਦਾ ਜਿਹੜਾ ਜਿਹੜੇ ਆਪ ਨੌਜਵਾਨਾਂ ਨਾਲ ਜੁੜੇ ਨੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਪான்ਸਰ ਕਰਕੇ ਲੋਕਾਂ ਦਾ ਪਹੁੰਚਾਣ ਦਾ ਇੱਕ ਉਪਰਾਲਾ ਕੀਤਾ ਇਹ ਇੱਕ ਬਹੁਤ ਅਹਿਮ ਉਪਰਾਲਾ ਔਰ ਲੋੜ ਕਿਉਂਕਿ ਅੱਜ ਜਿਹੜਾ ਪੰਜਾਬ ਦਾ ਸੱਭਿਆਚਾਰ ਉਹ ਅਮੀਰ ਵਿਰਸਾ ਹੌਲੀ ਹੌਲੀ ਲੋਵ ਬੰਦਾ ਜਾ ਰਿਹਾ ਸੀ ਔਰ ਉਹਦੀ ਜਗਾ ਇੱਕ ਵੈਸਟਰਨ ਕਲਚਰ ਜਿਹੜਾ ਉਹ ਲੈ ਰਿਹਾ ਸੀਗਾ ਪਰ ਪੰਜਾਬ ਹਮੇਸ਼ਾ ਪੰਗੜੇ ਔਰ ਜਿੱਦੇ ਦੀ ਧਰਤੀ ਆ ਨੌਜਵਾਨਾਂ ਨੂੰ ਇਸ ਪਾਸੇ ਹੋਣ ਦਾ ਰੁਖ ਬੋਲਣਾ ਇੱਕ ਬਹੁਤ ਸਲਾਘਾਯੋਗ ਕਦਮ ਹੈ ਜਿੱਥੇ ਜਰਨਲਿਜ਼ਮ ਦੇ ਵਿੱਚ ਅੱਜ ਤੱਕ ਆਮਨੇ ਸਾਹਮਨੇ ਆਪਣਾ ਨਾਮ ਬਣਾਇਆ ਇਸ ਕਲਚਰ ਐਕਟੀਵਿਟੀ ਨੂੰ ਕਰਕੇ ਮੈਂ ਸਮਝਣਾ ਵੀ ਉਹ ਸਮਾਜ ਨੂੰ ਵਾਪਸ ਦੇਣ ਦੀ ਇੱਕ ਕੋਸ਼ਿਸ਼ ਕਰ ਰਹੇ ਨੇ ਔਰ ਅੱਜ ਲੋੜ ਵੀ ਆ ਸਾਡੇ ਨੌਜਵਾਨ ਅੱਜ ਦੂਸਰੇ ਪਾਸੇ ਨਸ਼ਿਆਂ ਵੱਲ ਤੁਰੇ ਨੇ ਜਿੰਨਾ ਚਿਰ ਤੱਕ ਨੌਜਵਾਨ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਪਾਵਾਂਗੇ ਉਸ ਸੱਭਿਆਚਾਰ ਨਾਲ ਨਹੀਂ ਜੋੜਾਂਗੇ ਗਰਾਊਂਡਾਂ 'ਚ ਨਹੀਂ ਲੈ ਕੇ ਜਾਵਾਂਗੇ ਉਹਨਾਂ ਚਿਰ ਤੱਕ ਇਸ ਇਲਤੋਂ निजात ਨਹੀਂ ਮਿਲ ਸਕਦੀ ਸੋ ਬਹੁਤ ਚੰਗਾ ਲੱਗਾ ਜਿੱਥੇ ਆ ਕੇ ਔਰ ਮੈਂ ਜਦੋਂ ਵੀ ਅ ਇਸ ਆਰਗੇਨਾਈਜੇਸ਼ਨ ਜਿਹਨੂੰ ਸਖਸੈਨਾ ਸਾਹਿਬ ਔਰ ਸੋਨੂ ਜੀ ਬਹੁਤ ਬਖੂਬੀ ਦੇ ਨਾਲ ਸਾਰੇ ਇਲਾਕੇ ਦੇ ਵਿੱਚ ਚਲਾ ਰਹੇ ਨੇ ਸਾਨੂੰ ਗੁਰਦਾਸਪੁਰ ਤੋਂ ਗਰਵ ਵਾਸਤੇ ਔਰ ਮੈਂ ਸਖਸੈਨਾ ਜੀ ਸੋਨੂ ਜੀ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗੀ ਲੀ ਜਿਹੜੀ ਆ ਉਹ ਪਾਈ ਆ ਪਰ ਕੁਝ ਆਈਟਮਸ ਦੇਖ ਰਿਆ ਸੀਗਾ ਜਿਹੜੀ ਕੰਪੀਟੀਸ਼ਨ ਹੋ ਰਿਹਾ ਸੀ ਬੱਚਿਆਂ ਦਾ ਕਿੰਨਾ ਕੌਨਫੀਡੈਂਸ ਸੀ ਬੱਚਿਆਂ ਦੇ ਵਿੱਚ ਔਰ ਕਿਸ ਤਾਲ ਦੇ ਨਾਲ ਉਸ ਮਿਊਜ਼ਿਕ ਦੀ ਤਾਲ ਦੇ ਨਾਲ ਉਹਨਾਂ ਦੇ ਕਦਮ ਚੱਲ ਰਹੇ ਸਨ ਉਹਨਾਂ ਦੇ ਐਕਸਲ ਚੱਲ ਰਹੇ ਸਨ ਸੋ ਆ ਚੀਜ਼ਾਂ ਦੀ ਅਜ ਲੋੜਾ ਹੌਲੀ ਹੌਲੀ ਇਹ ਘਟ ਰਹੀਆਂ ਸੀਗੀਆਂ ਸੋ ਜਿਸ ਵਕਤ ਪੰਜਾਬ ਦਾ ਮੀਰ ਵਿਰਸਾ ਅੱਗੇ ਆਊਗਾ ਬੱਚਿਆਂ ਦੇ ਵਿੱਚ ਉਹਦੀ ਰੁਚੀ ਪੈਦਾ ਹੋਊਗੀ ਉਹਦੇ ਨਾਲ ਇੱਕ ਚੰਗਾ ਸਨਿਆ ਜਿਹੜਾ ਪੰਜਾਬ ਨੂੰ ਜਾਊਗਾ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਸੱਭਿਆਚਾਰ ਨੂੰ ਤੇ ਖੇਡਾਂ ਪੂਰਾ ਉਤਸ਼ਾਹ ਕਰਨ ਲਈ ਹਰ ਕਦਮ ਜਿਹੜੇ ਨੇ ਉਹ ਚੋਕਰੇ ਨੇ ਪਹਿਲੀ ਵਾਰ ਹੋਇਆ ਕਿ ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ ਔਰ ਜਿਹੜੇ ਸਾਡੇ ਹੌਕੀ ਦੇ ਖਿਡਾਰੀ ਜਿਹੜੇ ਨੇ ਗੋਲਡ ਮੈਡਲ ਜਿੱਤ ਕੇ ਆਏ ਨੇ ਤੇ ਕਿਕਰੋੜ ਰੁਪਏ ਉਹਨਾਂ ਨੂੰ ਮਿਲਿਆ ਸੋ ਆ ਚੀਜ਼ਾਂ ਲੋੜ ਆ ਔਰ ਜਿਸ ਵਕਤ ਛੱਬਿਆ ਚਾਰ ਚੋ ਤੁਸੀਂ ਇਹਨਾਂ ਬੱਚਿਆਂ ਦਾ ਟੈਲੈਂਟ ਵਧਾਓਗੇ ਔਰ ਪਤਾ ਨਹੀਂ ਅੱਜ ਇਹ ਸਟੇਜ ਤੇ ਜਿਹੜੀ ਸਟੇਜ ਸੀਬੀਏ ਇਨਫੋਡੈਕ ਨੇ ਇਹਨੂੰ ਸਪான்ਸਰ ਕਰਕੇ ਔਰ આજ ਤੱਕ ਨੇ ਇੱਕ ਪਲੇਟਫਾਰਮ ਦੇ ਕੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ ਪਤਾ ਨਹੀਂ ਇਹਨਾਂ ਚੋਂ ਕਿਹੜਾ ਬੱਚਾ ਆਪਣਾ ਟੈਲੈਂਟ ਬਣਾ ਕੇ ਇਹਨਾਂ ਨਾਂਕ ਬਾਊਗਾ ਪਤਾ ਨਹੀਂ ਕਿਸ ਮਕਾਮ ਤੇ ਪਹੁੰਚੂਗਾ ਉਸ ਵਕਤ ਪਤਾ ਲੱਗੂਗਾ ਕਿ ਇਹ ਦੋ ਸਸਤਾਵਾ ਦਾ ਕੀ ਰੋਲ ਹੈ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਇਲਾਕੇ ਵੱਲੋਂ ਆਪਣੇ ਵੱਲੋਂ ਧੰਨਵਾਦ ਨਮਸਕਾਰ ਸਾਰਿਆਂ ਨੂੰ ਮੈਂ ਸਿੰਘਨ ਵਰਕਿੰਗ ਐਜ਼ ਅ ਚੇਅਰਪਰਸਨ ਐਟ ਸੀਬੀ ਇਨਫੋਟੈਕ ਗੁਗਾਸਪੁਰ ਅੱਜ ਸੀਬੀ ਇਨਫੋਟੈਕ ਦੇ ਵਿੱਚ ਸਟੇਟ ਲੈਵਲ ਗਿੱਦਾ ਪੰਗੜਾ ਚੈਂਪੀਅਨਸ਼ਿਪ ਦੇ ਆਡੀਸ਼ਨਸ ਜਿਹੜੇ ਆ ਰੱਖੇ ਗਿਆ ਮੇਨ ਮੋਟਿਵ ਇਥੇ ਦਾ ਇਹੀ ਹੈਗਾ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆਹੀ ਉਹਨੂੰ ਅੱਗੇ ਪ੍ਰੋਮੋਟ ਕਰੀਏ ਜਿੱਤੇ ਤੋਂ ਬੱਚੇ ਵਾਂਝੇ ਹੋਈ ਜਾ ਰਹੇ ਸੀਗੇ ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਏ ਐਂਡ ਅੱਜ ਜਿਹੜੇ ਸਾਡੇ ਮੇਨ ਚੀਫ ਗੈਸ ਸਪੈਸ਼ਲੀ ਰਮਨ ਬੈਲ ਜੀ ਦਾ ਨਾਮ ਮਜ਼ੂਤ ਤੇ ਐਂਡ ਬੱਚਿਆਂ ਨੇ ਕਾਫੀ ਵਧੀਆ ਪਰਫਾਰਮੈਂਸ ਦਿੱਤੀਆਂ ਲੱਗੀਆਂ ਕੁਝ ਹੋਰ ਪਰਫਾਰਮ ਮੇਨ ਮੋਟਿਵ ਇਹ ਹੈ ਕਿ ਜਿਹੜਾ ਹੀ ਆਪਣੀ ਪੰਜਾਬੀ ਸੱਭਿਆਤਾ ਵਾ ਜਾਂ ਆਪਣੇ ਪੰਜਾਬੀ ਕਲਚਰ ਆਹੀ ਉਹਨੂੰ ਨਾ ਖੋਦਿਆ ਹੀ ਉਹਨੂੰ ਆਪਣੇ ਨਾਲ ਨਾਲ ਜਿੱਦਾਂ ਹੀ ਆਪਣੀ ਲਾਈਫ ਦੇ ਵਿੱਚ ਅੱਗੇ ਵਧ ਰਹੀ ਆਪਣੇ ਪੰਜਾਬੀ ਕਲਚਰ ਨੂੰ ਵੀ ਆਪਣੇ ਨਾਲ ਲੈ ਕੇ ਅੱਗੇ ਵਧ